ਦੋਸਤੋ, ਅੱਜ ਇੱਕ ਅਹਿਮ ਵਿਸ਼ੇ ਬਾਰੇ ਗੱਲ ਕਰਨੀ ਹੈ ਤੇ ਵਿਸ਼ਾ ਹੈ ਉਹ ਮਨ ਬਾਰੇ, ਮਨ ਦੇ ਵਹਿਮ ਬਾਰੇ, ਮਨ 'ਚ ਕਈ ਵਾਰੀ ਫਾਲਤੂ ਦੇ ਆਉਣ ਵਾਲੇ ਖਿਆਲਾਂ ਬਾਰੇ, ਮਨ ਦੀਆਂ ਕਈ ਇਹੋ ਜਿਹੀਆਂ ਕਹਾਣੀਆਂ ਬਣਨ ਬਾਰੇ ਜਿਨ੍ਹਾਂ ਨੂੰ ਮਨੁੱਖ ਆਪ ਵੀ ਨਹੀਂ ਜਾਣਦਾ ਹੁੰਦਾ। ਮਨ ਸਰੀਰ ਦਾ ਇੱਕ ਬੜਾ ਹੀ ਵਿਸ਼ੇਸ਼ ਅੰਗ ਹੈ। ਜੇ ਕਿਸੇ ਡਾਕਟਰ ਕੋਲੇ ਜਾ ਕੇ ਕਹੋ ਕਿ ਮੇਰਾ ਮਨ ਖਰਾਬ ਹੈ, ਮਨ ਪਰੇਸ਼ਾਨ ਹੈ, ਮੈਨੂੰ ਉਹਦੀ ਦਵਾਈ ਦਿਓ, ਸ਼ਾਇਦ ਡਾਕਟਰ ਤੁਹਾਨੂੰ ਕੋਈ ਵੀ ਦਵਾਈ ਨਾ ਦੇ ਸਕੇ, ਕਿਉਂਕਿ ਇਹ ਸਾਰੇ ਸਰੀਰ ਦਾ ਕੇਂਦਰੀ ਭਾਗ ਵੀ ਹੈ। ਪਰ ਜੇ ਕਿਸੇ ਨੂੰ ਪੁੱਛਿਆ ਜਾਵੇ ਤੇਰਾ ਮਨ ਹੈ ਕਿੱਥੇ, ਤਾਂ ਉਹ ਵੀ ਦੱਸਿਆ ਨਹੀਂ ਜਾ ਸਕਦਾ। ਇਸ ਲਈ ਸਾਰੇ ਮਨੁੱਖਾਂ ਦੀ ਤੰਦਰੁਸਤੀ, ਮਨੁੱਖ ਦਾ ਸਰੀਰ, ਮਨੁੱਖ ਦਾ ਵਿਹਾਰ, ਸਾਰੇ ਦਾ ਸਾਰਾ ਉਹਦੇ ਮਨ ਦੀ ਖੇਡ ਹੀ ਬਣਦਾ ਹੈ। ਇਸ ਕਰਕੇ ਜਦੋਂ ਕਈ ਵਾਰੀ ਮਨ ਦੇ ਵਿੱਚ ਕਿਸੇ ਖਾਸ ਕਿਸਮ ਦਾ ਵਹਿਮ ਆ ਜੇ ਜਾਂ ਕੋਈ ਖਾਬ ਖਿਆਲੀ ਆ ਜੇ ਜਾਂ ਕਈ ਐਵੇਂ ਫਾਲਤੂ ਦੇ ਖਿਆਲ ਆਉਣ ਲੱਗ ਜਾਣ ਜਾਂ ਮਨ ਹੈ ਬਿਨਾਂ ਕਿਸੇ ਕਾਰਨ ਤੋਂ ਜਜ਼ਬਾਤੀ ਹੋਇਆ ਰਹੇ, ਮਨ ਇੱਧਰ ਉੱਧਰ ਦੀਆਂ ਗੱਲਾਂ 'ਚ ਲੱਗਿਆ ਰਹੇ, ਕਦੇ ਬਿਨਾਂ ਕਾਰਨ ਤੋਂ ਮਨੁੱਖ ਦਾ ਮਨ ਚੁੱਪ ਕਰਨ ਨੂੰ ਕਰੇ, ਬਿਨਾਂ ਕਾਰਨ ਤੋਂ ਹੱਸਣ ਨੂੰ ਕਰੇ, ਤਾਂ ਇਸ ਕਿਸਮ ਦੀ ਸਥਿਤੀ ਹੈ ਜਿਹੜੀ ਉਹ ਕਿਸੇ ਵੀ ਮਨੁੱਖ ਲਈ ਖੁਸ਼ਗਵਾਰ ਨਹੀਂ ਕਹੀ ਜਾ ਸਕਦੀ। ਇਸ ਨੂੰ ਮਨੋਰੋਗੀ ਤਾਂ ਇੱਕ ਬਿਮਾਰੀ ਵੀ ਕਹਿ ਦਿੰਦੇ ਹੈ, ਜਿਹਨੂੰ ਸੀਜ਼ੋਫਰੇਨੀਆ ਵੀ ਕਹਿ ਦਿੰਦੇ ਹੈ। ਉਹ ਵੀ ਮਨ ਵਿੱਚ ਉੱਠਣ ਵਾਲੀਆਂ ਲਹਿਰਾਂ ਨਾਲ ਮਨ 'ਚ ਛਲੇਡਾ ਭਾਵ ਦੇ ਉੱਠੇ ਹੋਏ ਬੱਦਲਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਮਨ ਕਿਸੇ ਵਹਿਮ ਵਾਲੀ ਸ਼ਕਤੀ ਵੱਲ ਨੂੰ ਤੁਰਦਾ ਜਾਂ ਕਿਸੇ ਵਹਿਮ ਦੇ ਵਹਿਣ ਵਿੱਚ ਬਹਿ ਜਾਂਦਾ ਹੈ, ਤਾਂ ਕਈ ਵਾਰੀ ਇਹ ਮਹਿਸੂਸ ਕਰਨ ਲੱਗ ਜਾਂਦਾ ਹੈ ਜੋ ਵਾਪਰਿਆ ਵੀ ਨਹੀਂ ਹੁੰਦਾ। ਉਹਨੂੰ ਬਹੁਤ ਵਾਰੀ ਇਹ ਲੱਗਦਾ ਹੈ ਕਿ ਸ਼ਾਇਦ ਮੇਰੇ ਨਾਲ ਕਿਤੇ ਇਹ ਨਾ ਵਾਪਰ ਜੇ, ਜੇ ਮੈਂ ਉੱਚੀ ਥਾਂ ਤੇ ਜਾਵਾਂ ਥੱਲੇ ਨਾ ਡਿੱਗ ਪਵਾਂ, ਜੇ ਮੈਂ ਪਾਣੀ ਵੱਲ ਗਿਆ ਮੈਂ ਡੁੱਬ ਨਾ ਜਾਵਾਂ। ਤੇ ਇਹ ਗੱਲਾਂ ਸਿਰਫ ਦਿਨ ਵੇਲੇ ਨਹੀਂ, ਜਾਗਦੇ ਸਮੇਂ ਨਹੀਂ, ਬਲਕਿ ਸੁਪਨਿਆਂ ਵਿੱਚ ਵੀ ਸੋਚਦਾ ਰਹਿੰਦਾ ਹੈ। ਤੇ ਕਈ ਵਾਰੀ ਗੱਲਾਂ ਕਰਦੇ ਕਰਦੇ ਉਖੜੀਆਂ ਉਖੜੀਆਂ ਗੱਲਾਂ ਕਰਦਾ ਹੈ, ਉਸ ਨੂੰ ਬਿਨਾਂ ਮਤਲਬ ਦੇ ਤੌਖਲੇ ਉਹਦੇ ਸਾਹਮਣੇ ਆਈ ਜਾਂਦੇ ਹੈ, ਉਹਦੇ ਸਾਹਮਣੇ ਬਹੁਤ ਸਾਰੇ ਐਸੇ ਡਰ ਆਈ ਜਾਂਦੇ ਹੈ ਜਿਹੜੇ ਅਸਲ ਦੇ ਵਿੱਚ ਹੁੰਦੇ ਹੀ ਨਹੀਂ। ਬਹੁਤ ਵਾਰੀ ਮਨੁੱਖ ਇਸ ਤੋਂ ਵੀ ਅੱਗੇ ਚਲੇ ਜਾਂਦੇ ਹੈ, ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਖਿਲਾਫ ਕੋਈ ਵਿਅਕਤੀ ਸਾਜ਼ਿਸ਼ ਕਰ ਰਿਹਾ ਹੈ, ਕੋਈ ਵੱਡੀ ਸਾਜ਼ਿਸ਼ ਕਰ ਰਿਹਾ ਹੈ, ਕੋਈ ਸਾਨੂੰ ਲਗਾਤਾਰ ਵਾਚ ਕਰ ਰਿਹਾ ਹੈ, ਕੋਈ ਹਰ ਸਮੇਂ ਸਾਡੇ ਤੇ ਨਜ਼ਰਸਾਨੀ ਕਰਦਾ ਹੋਇਆ ਇਹ ਦੇਖਦਾ ਹੈ ਕਿ ਮੈਂ ਕਿੱਥੇ ਜਾਂਦਾ, ਕੀ ਕਰਦਾ, ਤੇ ਉਹ ਸਦਾ ਕੋਸ਼ਿਸ਼ ਕਰਦੇ ਆ ਕਿ ਮੇਰੇ ਕੋਈ ਪਿੱਛੇ ਤਾਂ ਨਹੀਂ ਆ ਰਿਹਾ, ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ, ਮੈਂ ਜੇ ਦਰਵਾਜ਼ੇ ਦੇ ਅੰਦਰ ਗਿਆ ਮੈਂ ਆਪਣੀਆਂ ਕੁੰਡੀਆਂ ਚੰਗੀ ਤਰ੍ਹਾਂ ਲਗਾ ਲਈਆਂ, ਕਿਤੇ ਇਹ ਤਾਂ ਨਹੀਂ ਦਰਵਾਜ਼ੇ ਦੀ ਕੁੰਡੀ ਲਗਾਈ ਹੈ ਮੈਂ ਬੰਦ ਕਰਨਾ ਹੀ ਭੁੱਲ ਗਿਆ, ਫਿਰ ਜਾ ਕੇ ਉਸ ਨੂੰ ਦੇਖਦੇ ਆ। ਇਸ ਕਰਕੇ ਜਿਹੜੀ ਇਸ ਕਿਸਮ ਦੀ ਸਥਿਤੀ ਹੈ ਮਨ ਦੇ ਵਹਿਮ ਦੀ, ਇਹ ਬਹੁਤ ਸਾਰੇ ਮਨੁੱਖਾਂ ਦੇ ਵਿੱਚ ਇੱਕ ਖਾਸ ਉਮਰ ਤੋਂ ਬਾਅਦ ਪਾਈ ਜਾਂਦੀ ਹੈ, ਜਿਹਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਮਨੁੱਖ ਦੇ ਅੰਦਰ ਬਹੁਤ ਸਾਰੀਆਂ ਇਸ ਕਿਸਮ ਦੀਆਂ ਭਾਵਨਾਵਾਂ ਡਿਵੈਲਪ ਹੋ ਜਾਂਦੀਆਂ ਜਾਂ ਭਾਵਨਾਵਾਂ ਆ ਜਾਂਦੀਆਂ, ਜਿਨ੍ਹਾਂ ਦੇ ਨਾਲ ਮਨੁੱਖ ਦੇ ਵਿੱਚ ਉਦਾਸੀਨਤਾ ਵੱਧ ਜਾਂਦੀ ਹੈ। ਬਹੁਤ ਵਾਰੀ ਮਨੁੱਖਾਂ ਦੇ ਅੰਦਰ ਉਤਸ਼ਾਹ ਦੀ ਕਮੀ ਹੋ ਜਾਂਦੀ ਹੈ।
ਉਤਸ਼ਾਹ ਦੀ ਕਮੀ ਤੁਸੀਂ ਆਪਣੇ ਆਲੇ ਦੁਆਲੇ ਦੇਖਿਆ ਹੋਣਾ, ਕਿਸੇ ਨੂੰ ਕਿਸੇ ਖਾਸ ਕੰਮ ਕਰਨ ਨੂੰ ਕਹਿਣਾ, ਉਹਨੇ ਨਾਲ ਦੀ ਨਾਲ ਕਹਿਣਾ ਕਿ ਛੱਡ ਪਰੇ, ਇਹਨੂੰ ਕੀ ਕਰਨਾ। ਜਾਂ ਕਈ ਵਾਰੀ ਕੋਈ ਹੋਰ ਵੀ ਨਾ ਕਹੇ, ਤੁਹਾਨੂੰ ਆਪਣੇ ਆਪ 'ਚ ਹੀ ਲੱਗਦਾ ਹੈ ਕਿ ਮੈਂ ਇਹ ਕੰਮ ਕਰ ਲਵਾਂ, ਤੁਹਾਡਾ ਮਨ ਦੂਜੇ ਪਾਸਿਓਂ ਕਹਿੰਦਾ ਕਿ ਕੋਈ ਨਹੀਂ ਫੇਰ ਕਰ ਲਵਾਂਗੇ। ਆਪਣੇ ਕੰਮ ਨੂੰ ਅੱਗੇ ਪਾਉਣਾ, ਕੋਈ ਕੰਮ ਕਰਨ ਨੂੰ ਦਿਲ ਨਾ ਕਰਨਾ, ਜਾਂ ਇਹ ਸੋਚਦੇ ਰਹਿਣਾ ਕਿ ਕੱਲ੍ਹ ਨੂੰ ਕਰਾਂਗੇ, ਪਰਸੋਂ ਕਰਾਂਗੇ, ਚੌਥੇ ਨੂੰ ਕਰਾਂਗੇ, ਤੇ ਇਸੇ ਤਰੀਕੇ ਨਾਲ ਕੰਮ ਤੋਂ ਟਲਣ ਦੀ ਵਿਵਸਥਾ ਦੇ ਵਿੱਚ ਚਲੇ ਜਾਣਾ। ਇਸ ਨਾਲ ਕੀ ਹੁੰਦਾ ਹੈ ਕਿ ਬਹੁਤ ਵਾਰੀ ਮਨੁੱਖ ਦਾ ਜਿਹੜਾ ਆਪਣੇ ਆਪ ਤੋਂ ਵਿਸ਼ਵਾਸ ਘਟ ਜਾਂਦਾ ਹੈ, ਤੇ ਜਦੋਂ ਉਹਦਾ ਵਿਸ਼ਵਾਸ ਘਟਦਾ ਹੈ ਤਾਂ ਸਿਰਫ ਇਸ ਨਾਲ ਹੀ ਉਹ ਇੱਥੇ ਹੀ ਸਬਰ ਨਹੀਂ ਕਰਦਾ, ਉਤਸ਼ਾਹ ਦੀ ਉਹਦੇ ਵਿੱਚ ਕਮੀ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਬਹੁਤੀ ਵਾਰੀ ਉਹ ਕੋਸ਼ਿਸ਼ ਕਰਦਾ ਹੈ ਕਿ ਉਹਦਾ ਲੋਕਾਂ ਨੂੰ ਮਿਲਣ ਤੋਂ ਦਿਲ ਕਰਨ ਤੋਂ ਹਟ ਜਾਂਦਾ ਹੈ। ਕਈ ਜਾਣ ਪਛਾਣ ਦੇ ਬੰਦੇ ਉਸ ਨੂੰ ਸਾਹਮਣਿਓਂ ਮਿਲਣ, ਉਹਨਾਂ ਤੋਂ ਉਹ ਕੰਨੀ ਕੱਟ ਕੇ ਪਾਸਾ ਵੱਟ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਜੇ ਮੈਂ ਇਸ ਨੂੰ ਮਿਲਿਆ ਤਾਂ ਕੋਈ ਗੱਲ ਕਰੂਗਾ। ਕਈ ਵਾਰੀ ਉਹਦਾ ਗੱਲ ਕਰਨ ਨੂੰ ਵੀ ਜੀਅ ਨਹੀਂ ਕਰਦਾ, ਤੇ ਬਹੁਤ ਵਾਰੀ ਇਸ ਦਾ ਬਿਲਕੁਲ ਵਿਪਰੀਤ ਜਾਂ ਦੂਸਰਾ ਪਾਸਾ ਹੋ ਜਾਂਦਾ ਹੈ ਕਿ ਉਹ ਬਿਨਾਂ ਕਾਰਨ ਤੋਂ ਹੀ ਲੋਕਾਂ ਨਾਲ ਫਾਲਤੂ ਦੀਆਂ ਗੱਲਾਂ ਕਰੀ ਜਾਂਦਾ ਹੈ, ਕਿਸੇ ਦੂਸਰੇ ਵਿਅਕਤੀ ਕੋਲੇ ਇਸ ਕਿਸਮ ਦੀਆਂ ਗੱਲਾਂ ਕਰ ਜਾਂਦਾ ਹੈ ਜਿਸ ਦਾ ਉਹ ਦੂਸਰੇ ਵਿਅਕਤੀ ਨਾਲ ਕੋਈ ਸੰਬੰਧ ਨਹੀਂ ਹੁੰਦਾ, ਨਾ ਹੀ ਉਸ ਵਿਅਕਤੀ ਦਾ ਉਹਨਾਂ ਗੱਲਾਂ ਦੇ ਵਿੱਚ ਕੋਈ ਇੰਟਰਸਟ ਹੁੰਦਾ। ਤੇ ਘਰੇ ਆ ਕੇ ਵਿਅਕਤੀ ਸੋਚਦਾ ਕਿ ਮੈਂ ਉਹਦੇ ਨਾਲ ਇਹ ਗੱਲਾਂ ਕਿਉਂ ਕੀਤੀਆਂ, ਤਾਂ ਉਸ ਨੂੰ ਸਮਝ ਨਹੀਂ ਆਉਂਦੀ ਕਿ ਐਸਾ ਅਸਲ 'ਚ ਕਿਉਂ ਵਾਪਰ ਰਿਹਾ ਹੈ। ਇਹ ਸਾਰੀ ਮਨ ਦੀ ਸਥਿਤੀ ਦਾ ਹੀ ਕਾਰਨ ਹੈ। ਇਹਦੇ ਨਾਲ ਜੁੜੀ ਹੋਈ ਇੱਕ ਮੈਂ ਅਸਲੀ ਕਹਾਣੀ ਤੁਹਾਨੂੰ ਦੱਸਦਾ ਕਿ ਇੱਕ ਖੋਜ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ ਪੀ ਐਚ ਡੀ ਕਰ ਰਹੇ ਸੀ। ਉਹਨਾਂ ਦੇ ਮਨ ਦੇ ਵਿੱਚ ਇਹ ਵਹਿਮ ਹੋਇਆ ਕਿ ਜਿਹੜਾ ਵੀ ਵਿਅਕਤੀ ਉਹਨਾਂ ਦੇ ਮੰਜੇ ਤੇ ਬੈਠਦਾ, ਉਹਨਾਂ ਦੀ ਚਾਦਰ ਨੂੰ ਸ਼ਾਇਦ ਕੋਈ ਖਾਸ ਕਿਸਮ ਦਾ ਗੰਦਾ ਕਰ ਜਾਂਦਾ ਹੈ। ਜੇ ਉਹਨਾਂ ਦੇ ਕਿਸੇ ਦੋਸਤ ਨੇ ਉਹਨਾਂ ਨੂੰ ਮਿਲਣ ਜਾਣਾ ਤਾਂ ਉਸ ਦੇ ਜਾਣ ਤੋਂ ਤੁਰੰਤ ਬਾਅਦ ਉਹਨਾਂ ਨੇ ਆਪਣੇ ਬੈੱਡ ਦੀ ਸ਼ੀਟ ਜਾਂ ਚਾਦਰ ਨੂੰ ਕੱਢ ਕੇ ਤੁਰੰਤ ਧੋ ਦੇਣਾ। ਇਸੇ ਤਰੀਕੇ ਨਾਲ ਬਹੁਤ ਵਿਅਕਤੀ ਐਸੇ ਹੈ ਜਿਹੜੇ ਕਈ ਵਾਰੀ ਹੱਥ ਧੋਈ ਜਾਂਦੇ ਹੈ, ਬਿਨਾਂ ਕਾਰਨ ਤੋਂ ਆਪਣਾ ਮੂੰਹ ਧੋਈ ਜਾਂਦੇ ਹੈ। ਇਸ ਕਿਸਮ ਦੀਆਂ ਜਿਹੜੀਆਂ ਖਾਸ ਕਿਸਮ ਦੀਆਂ ਵਹਿਮ ਨਾਲ ਭਰੀਆਂ ਹੋਈਆਂ ਗੱਲਾਂ ਹੈ, ਇਹ ਸਾਰੀਆਂ ਉਸ ਮਨੁੱਖ ਦੇ ਵਿੱਚ ਪਾਈਆਂ ਜਾਂਦੀਆਂ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਸ ਨੂੰ ਸਾਈਕੋਲੋਜੀਕਲੀ ਕੁਛ ਇਸ ਕਿਸਮ ਦੀਆਂ ਅਲਾਮਤਾਂ ਚੁੰਬੜੀਆਂ ਹੋਈਆਂ ਜਿਨ੍ਹਾਂ ਤੋਂ ਉਸ ਨੂੰ ਆਪਣੇ ਆਪ ਦਾ ਬਚਾਅ ਕਰਨਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਨਵੇਂ ਅਰਥਾਂ ਨਾਲ ਆਪਣੇ ਆਪ ਨੂੰ ਜੋੜਨਾ ਚਾਹੀਦਾ ਹੈ। ਜ਼ਿੰਦਗੀ ਦੀ ਦਿਲਚਸਪੀ ਹੈ ਜਿਹੜੀ, ਉਸ ਦੀ ਘਾਟ ਹੈ ਜਿਹੜੀ, ਜਦੋਂ ਤੁਹਾਨੂੰ ਇਹ ਮਹਿਸੂਸ ਹੋਵੇ ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਦੇ ਅੰਦਰ ਵੀ ਇੱਕ ਖਾਸ ਕਿਸਮ ਦੀ ਉਹ ਅਲਾਮਤ ਆ ਗਈ ਹੈ ਜਿਹਨੂੰ ਬਹੁਤ ਵਾਰੀ ਟੈਕਨੀਕਲੀ ਸੀਜ਼ੋਫਰੇਨੀਆ ਵੀ ਕਿਹਾ ਜਾਂਦਾ ਹੈ। ਤੇ ਇਸ ਅਲਾਮਤ ਦੇ ਨਾਲ ਕੀ ਹੁੰਦਾ ਹੈ ਕਿ ਵਿਅਕਤੀ ਇਸ ਕਿਸਮ ਦੀਆਂ ਘਟਨਾਵਾਂ ਨੂੰ ਇੰਨਾ ਪੱਕਾ ਕਰ ਲੈਂਦਾ ਹੈ, ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜੋ ਉਹ ਸੋਚ ਰਿਹਾ ਉਹ ਸੌ ਪ੍ਰਤੀਸ਼ਤ ਠੀਕ ਹੈ।
ਕਦੇ ਉਸ ਨੂੰ ਬਿਨਾਂ ਕਾਰਨ ਤੋਂ ਅਜੀਬ ਕਿਸਮ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗ ਜਾਂਦੀਆਂ, ਕਦੇ ਉਸ ਨੂੰ ਇਹ ਲੱਗਦਾ ਹੈ ਕਿ ਫਲਾਨਾ ਵਿਅਕਤੀ ਮੇਰੇ ਬਾਰੇ ਇਹ ਸੋਚ ਰਿਹਾ ਹੈ ਤੇ ਉਹਦੀ ਧਾਰਨਾ ਇੰਨੀ ਪੱਕੀ ਬਣ ਜਾਂਦੀ ਹੈ, ਉਹ ਦੂਸਰੇ ਵਿਅਕਤੀ ਬਾਰੇ ਬਿਨਾਂ ਸੋਚੇ ਤੋਂ ਹੀ ਆਪਣੀ ਪਕਿਆਈ ਨੂੰ ਸੌ ਪ੍ਰਤੀਸ਼ਤ ਮੰਨ ਕੇ ਉਸ ਨੂੰ ਪੱਕਾ ਕਰਕੇ ਹੀ ਅੱਗੇ ਤੁਰ ਪੈਂਦਾ ਹੈ। ਇਸ ਲਈ ਇਸ ਕਿਸਮ ਦੇ ਵਹਿਮ ਕਈ ਵਾਰੀ ਬਹੁਤ ਮਾਰੂ ਹੱਦ ਤੱਕ ਵੀ ਅੱਗੇ ਲੈ ਜਾਂਦੇ ਹੈ। ਹਲੇ ਪਿਛਲੇ ਦਿਨਾਂ ਦੀ ਘਟਨਾ ਹੈ, ਇੱਕ ਵਪਾਰੀ ਸੀ ਜਿਸ ਨੂੰ ਸੱਤ ਅੱਠ ਕਰੋੜ ਦਾ ਵਪਾਰ ਦੇ ਵਿੱਚ ਘਾਟਾ ਪੈ ਗਿਆ। ਉਹਨੂੰ ਲੱਗਿਆ ਕਿ ਸ਼ਾਇਦ ਉਹਦਾ ਜੀਵਨ ਹੁਣ ਕਿਸੇ ਪਾਸੇ ਜੋਗਰਾ ਨਹੀਂ ਰਿਹਾ। ਪਹਿਲਾਂ ਉਸਨੇ ਆਪਣਾ ਬਿਜ਼ਨਸ ਤੇ ਆਪਣਾ ਸ਼ਹਿਰ ਛੱਡ ਕੇ ਪਲਾਨ ਕਰ ਲਿਆ, ਕਿਤੇ ਦੂਰ ਜਾ ਕੇ ਲੁਕ ਛਿਪ ਕੇ ਰਹਿਣ ਲੱਗਿਆ ਤੇ ਫਿਰ ਅਖੀਰ 'ਚ ਉਹਨੂੰ ਲੱਗਿਆ ਕਿ ਮੈਂ ਕਿਸੇ ਹੋਰ ਥਾਂ ਤੇ ਜਾਵਾਂ। ਤੇ ਪਿਛਲੇ ਦਿਨਾਂ ਦੇ ਵਿੱਚ ਇਹ ਪਤਾ ਲੱਗਿਆ ਕਿ ਉਸ ਵਿਅਕਤੀ ਨੇ ਆਪਣੇ ਪਰਿਵਾਰ ਦੇ ਪੰਜ ਛੇ ਜੀਆਂ ਨੂੰ ਸਾਰਿਆਂ ਨੂੰ ਇਸ ਕਿਸਮ ਨਾਲ ਪ੍ਰੇਰਿਤ ਕੀਤਾ, ਉਹਨਾਂ ਨੂੰ ਜ਼ਹਿਰੀਲੀ ਚੀਜ਼ ਦਿੱਤੀ ਅਤੇ ਆਪ ਵੀ ਖਾ ਕੇ ਆਪਣੇ ਜੀਵਨ ਦੀ ਲੀਲਾ ਖਤਮ ਕਰ ਲਈ, ਕਿਉਂਕਿ ਉਹਦੇ ਮਨ ਦੇ ਵਿੱਚ ਇਹ ਆ ਚੁੱਕਿਆ ਸੀ ਕਿ ਮੈਂ ਹੁਣ ਇਸ ਕਿਸਮ ਦੀ ਸਥਿਤੀ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ, ਇਸ ਸਥਿਤੀ ਦੇ ਵਿੱਚ ਮੈਂ ਹੋਰ ਡੂੰਘਾ ਹੀ ਧੱਸਦਾ ਜਾਊਂਗਾ। ਇਸ ਕਰਕੇ ਜੇ ਤੁਹਾਡੇ ਅੰਦਰ ਇਸ ਕਿਸਮ ਦੀਆਂ ਅਲਾਮਤਾਂ ਆਉਂਦੀਆਂ, ਤੁਹਾਡਾ ਕਿਸੇ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਤੁਹਾਡੇ ਜੋ ਤੁਸੀਂ ਮਹਿਸੂਸ ਕਰ ਰਹੇ ਹੋ ਤੁਹਾਨੂੰ ਲੱਗਦਾ ਹੈ ਜੋ ਸੱਚ ਭਾਵੇਂ ਨਾ ਹੋਵੇ, ਜੋ ਸੋਚਿਆ ਜਾ ਰਿਹਾ ਉਹ ਬਿਲਕੁਲ ਠੀਕ ਹੈ, ਤੁਹਾਡੇ ਅੰਦਰ ਖਾਸ ਕਿਸਮ ਦੇ ਜਜ਼ਬਾਤਾਂ ਦੀ ਘਾਟ ਹੋ ਰਹੀ ਹੈ, ਉਤਸ਼ਾਹ ਦੀ ਕਮੀ ਹੋ ਰਹੀ ਹੈ, ਤੁਹਾਡੇ ਅੰਦਰ ਕਈ ਇਸ ਕਿਸਮ ਦੀਆਂ ਧਾਰਨਾਵਾਂ ਜੋ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਹੈ ਕਿ ਇਹ ਗੱਲ ਤਾਂ ਸੱਚੀ ਨਹੀਂ ਸੀ, ਮੈਂ ਤਾਂ ਝੂਠ ਤੇ ਹੀ ਵਿਸ਼ਵਾਸ ਕਰੀ ਗਿਆ। ਤੁਹਾਡੀਆਂ ਗੱਲਾਂ ਜਿਹੜੀਆਂ ਉਹਨਾਂ 'ਚ ਕੋਈ ਰਿਦਮ ਨਹੀਂ ਹੈ, ਉਹਨਾਂ 'ਚ ਉਖੜਿਆਪਣ ਹੈ, ਤੁਹਾਨੂੰ ਹਮੇਸ਼ਾ ਹੀ ਇਹ ਮਹਿਸੂਸ ਹੋ ਰਹਿੰਦਾ ਹੈ ਕਿ ਮੇਰੇ ਖਿਲਾਫ ਕੋਈ ਸਾਜ਼ਿਸ਼ ਕਰ ਰਿਹਾ ਹੈ। ਤੁਸੀਂ ਕਿਸੇ ਤੇ ਵੀ ਭਰੋਸਾ ਨਹੀਂ ਕਰ ਰਹੇ। ਬਿਨਾਂ ਕਾਰਨ ਤੁਸੀਂ ਕਈ ਵਾਰੀ ਖੁਸ਼ ਹੋ ਜਾਂਦੇ ਹੋ ਤੇ ਬਿਨਾਂ ਹੀ ਕਾਰਨ ਤੋਂ ਕਈ ਵਾਰੀ ਤੁਸੀਂ ਨਿਰਾਸ਼ ਵੀ ਹੋ ਜਾਂਦੇ ਹੋ। ਲੋਕਾਂ ਨੂੰ ਮਿਲਣ ਤੋਂ ਕੰਨੀ ਕਤਰਾਉਣ ਲੱਗਦੇ ਹੋ, ਕਦੇ ਤੁਸੀਂ ਬਹੁਤ ਚੁੱਪ ਹੋ ਜਾਂਦੇ ਹੋ, ਕਦੇ ਬਹੁਤ ਭੜਕ ਜਾਂਦੇ ਹੋ ਤੇ ਤੁਹਾਡੀ ਜੀਵਨ ਵਿੱਚ ਦਿਲਚਸਪੀ ਦੀ ਘਾਟ ਹੈ। ਜੇ ਇਹ ਸਾਰੀਆਂ ਗੱਲਾਂ ਤਾਂ ਤੁਹਾਨੂੰ ਆਪਣੇ ਆਪ ਨੂੰ ਬਦਲਣ ਦੀ, ਆਪਣੇ ਮਨ ਨੂੰ ਠੀਕ ਪਾਸੇ ਲਾਉਣ ਦੀ ਲੋੜ ਹੈ, ਕਿਉਂਕਿ ਤੁਹਾਡਾ ਜਿਹੜਾ ਮਨ ਹੈ ਉਹ ਛਲੇਡਾ ਪ੍ਰਵਿਰਤੀ ਦਾ, ਸੀਜ਼ੋਫਰੇਨੀਆ ਦਾ ਸ਼ਿਕਾਰ ਹੋ ਚੁੱਕਿਆ ਹੈ। ਇਹਦੇ ਲਈ ਭਾਵੇਂ ਤੁਸੀਂ ਡਾਕਟਰੀ ਸਹਾਇਤਾ ਲਓ, ਭਾਵੇਂ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਬਦਲੋ, ਭਾਵੇਂ ਕੁਝ ਵੀ ਕਰੋ, ਇਹ ਅਲਾਮਤ ਹੈ ਜਿਹੜੀ ਇੱਕ ਖਾਸ ਉਮਰ ਤੋਂ ਬਾਅਦ ਬਹੁਤ ਸਾਰੇ ਮਨੁੱਖਾਂ ਨੂੰ ਪਰੇਸ਼ਾਨ ਕਰ ਰਹੀ ਹੈ ਤੇ ਜਿਹਦੀ ਉਹਨਾਂ ਨੂੰ ਚੰਗੀ ਤਰੀਕੇ ਨਾਲ ਕਈ ਵਾਰ ਸਮਝ ਵੀ ਨਹੀਂ ਆਉਂਦੀ। ਇਸ ਤੋਂ ਬਚਣ ਦੀ ਬੇਹੱਦ ਜ਼ਰੂਰਤ ਹੈ। ਜੇ ਤੁਸੀਂ ਇਸ ਤੋਂ ਬਚੋਗੇ ਤਾਂ ਹੀ ਤੁਸੀਂ ਸਾਂਵੀ ਸੁਧਰੀ ਸੁਚੱਜੀ ਜ਼ਿੰਦਗੀ ਜਿਉਂਗੇ, ਜਿਹਨੂੰ ਬਾਬੇ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਜਿੰਨਾ ਚਿਰ ਉਹ ਸਰੀਰ ਦਾ ਅੰਗ ਜਿਹਨੂੰ ਤੁਸੀਂ ਦੇਖ ਨਹੀਂ ਸਕਦੇ, ਜਿਹਨੂੰ ਦਵਾਈ ਨਹੀਂ ਦੇ ਸਕਦੇ, ਜਿਹਨੂੰ ਤੁਸੀਂ ਮਨ ਕਿਹਾ, ਜੇ ਇਹ ਚੀਜ਼ ਤੁਹਾਡੇ ਤੋਂ ਜਿੱਤੀ ਨਹੀਂ ਜਾਂਦੀ ਤਾਂ ਤੁਸੀਂ ਜੱਗ ਨੂੰ ਜਿੱਤ ਨਹੀਂ ਸਕਦੇ। ਸ਼ਾਇਦ ਇਹੀ ਇਹਦਾ ਮੂਲ ਮੰਤਰ ਹੈ ਕਿ ਮਨ ਜੀਤੇ ਜਗਜੀਤ। ਧੰਨਵਾਦ।